ਕਹਿੰਦੇ ਜਿਹਦੇ ਨਾਲ ਰੱਬ ਹੁੰਦਾ ਹੈ, ਉਹਨੂੰ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚ ਵੀ ਕੁਝ ਨਹੀਂ ਹੁੰਦਾ। ਆਹੀ ਇੱਕ ਉਦਾਹਰਣ ਹੋਈ Bathinda ਦੇ ਵਿੱਚ ਇੱਕ ਕੁੜੀ ਦੇ ਨਾਲ, ਜਿਹੜੀ 15 ਸਾਲ ਦੀ ਜਿਸ ਦੀ ਉਮਰ ਸੀਗੀ। ਅਬੋਹਰ ਵਾਲੀਆਂ ਜਿਹੜੀਆਂ ਲਾਈਨਾਂ ਹੈਗੀਆਂ, ਰੇਲਵੇ ਲਾਈਨਾਂ, ਉਹ ਟ੍ਰੇਨ ਦੇ ਵਿੱਚ ਜਾ ਰਹੀ ਸੀ। ਟ੍ਰੇਨ ਦੇ ਵਿੱਚ ਇੱਕ ਕੁੜੀ ਡਿੱਗ ਗਈ, 15 ਸਾਲ ਦੀ ਕੁੜੀ ਟ੍ਰੇਨ ਦੇ ਵਿੱਚੋਂ ਖਿੜਕੀ ਚੋਂ ਡਿੱਗ ਗਈ ਥੱਲੇ। ਡਿੱਗਣ ਤੋਂ ਬਾਅਦ ਪੱਥਰਾਂ ਦੇ ਉੱਤੇ ਜਦੋਂ ਡਿੱਗੀ, ਬਹੁਤ ਬੁਰੀ ਤਰੀਕੇ ਦੇ ਨਾਲ ਇਹ ਲੋਟਣੀਆਂ ਖਾਂਦੀ ਹੋਈ ਇੰਜਰਡ ਹੋ ਗਈ। ਪੱਥਰ ਜਿਹੜੇ ਆ ਇਹਦੇ ਮੱਥਾ ਪਾੜਤਾ, ਮੱਥਾ ਇੰਨਾ ਪਾਟਿਆ ਗਿਆ ਵੀ ਵਿੱਚੋਂ ਦਿਮਾਗ ਦਿਖਣ ਲੱਗ ਗਿਆ। ਉਦੋਂ ਬਾਅਦ ਸਿਰ ਦੇ ਵਿੱਚ ਸੱਟ ਵੱਜੀ, ਹੋਰ ਵੀ ਬਹੁਤ ਸਾਰੀਆਂ ਸੱਟਾਂ ਵੱਜੀਆਂ। ਕੁੜੀ ਉੱਥੇ ਬੇਹੋਸ਼ ਹੋ ਗਈ। ਰਾਤ ਨੂੰ ਬਹੁਤ ਜ਼ਿਆਦਾ ਧੁੰਦ ਸੀ ਬਠਿੰਡੇ ਦੇ ਵਿੱਚ, ਬਹੁਤ ਜ਼ਿਆਦਾ ਧੁੰਦ ਤੇ ਕਹਿਰ ਦੀ ਠੰਡ ਸੀ, ਲੇਕਿਨ ਇਹ 1.5-2 ਘੰਟੇ ਉੱਥੇ ਹਨੇਰੇ ਦੇ ਵਿੱਚ ਹੀ ਪਈ ਰਹੀ। ਉਸ ਤੋਂ ਬਾਅਦ ਜਿਵੇਂ ਹੀ ਇਸ ਨੂੰ ਥੋੜ੍ਹਾ ਜਿਹਾ ਹੋਸ਼ ਆਇਆ, ਇਹਨੇ ਚੱਲਣਾ ਸ਼ੁਰੂ ਕੀਤਾ। ਜਿਹੜੇ ਏਰੀਏ ਦੇ ਵਿੱਚ ਡਿੱਗੀ ਸੀ, ਉਸ ਦੇ ਨਜ਼ਦੀਕ ਸੀ ਉੜੀਆ ਕਲੋਨੀ। ਉੜੀਆ ਕਲੋਨੀ ਦੇ ਆਸੇ-ਪਾਸੇ ਸਾਰੇ ਪਾਸੇ ਝਾੜੀਆਂ ਹੀ ਝਾੜੀਆਂ ਤੇ ਜੰਗਲ ਹੀ ਜੰਗਲ ਦਾ ਏਰੀਆ ਹੈਗਾ, ਹੋਰ ਕੁਝ ਵੀ ਨਹੀਂ ਹੈ। ਇਹ ਕੁੜੀ ਨੂੰ ਚਲਦੇ ਚਲਦੇ, ਲਹੂ ਲੁਹਾਨ ਹਾਲਤ ਦੇ ਵਿੱਚ ਕੁੜੀ ਸੀਗੀ, ਚਲਦੇ ਚਲਦੇ ਇਸ ਨੂੰ ਦੂਰ ਝੁੱਗੀ ਦੇ ਵਿੱਚ ਕੋਈ ਲਾਈਟ ਜਗਦੀ ਹੋਈ ਦਿਖੀ। ਲਾਈਟ ਜਗਦੀ ਦੇਖ ਕੇ ਇਹ ਕੁੜੀ ਹੌਲੀ ਹੌਲੀ ਉਧਰ ਨੂੰ ਚੱਲ ਪਈ ਲਾਈਟ ਵਾਲੀ ਸਾਈਡ। ਇਸ ਨੇ ਦਰਵਾਜ਼ਾ ਖੜਕਾਇਆ ਹਲਕਾ ਹਲਕਾ, ਉਸ ਤੋਂ ਬਾਅਦ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਗਈ। ਜਦੋਂ ਉੱਥੋਂ ਦੀ ਕਲੋਨੀ ਵਾਲੀਆਂ, ਬਸਤੀ ਵਾਲੀਆਂ ਲੇਡੀਜ਼ ਬਾਹਰ ਆਈਆਂ, ਬੰਦੇ ਬਾਹਰ ਆਏ, ਉਹਨਾਂ ਨੇ ਦੇਖਿਆ ਵੀ ਕੁੜੀ ਦੇ ਬਹੁਤ ਮਾੜੇ ਹਾਲਾਤ ਸੀ। ਲੋਟਣੀਆਂ ਖਾਣ ਦੇ ਨਾਲ ਉਹਦੇ ਕੱਪੜੇ ਵੀ ਫਟ ਚੁੱਕੇ ਸੀਗੇ ਤੇ ਕਈ ਥਾਂ ਤੋਂ ਉਹਦੇ ਬਲੀਡਿੰਗ ਸੀਗੀ। ਉਹਨਾਂ ਨੇ ਫਟਾਫਟ ਕੁੜੀ ਨੂੰ ਮੰਜੇ ਦੇ ਉੱਤੇ ਪਾ ਕੇ ਤੇ ਕੰਬਲ ਦੇ ਵਿੱਚ ਲਪੇਟ ਲਿਆ। ਉਸ ਤੋਂ ਬਾਅਦ ਸਾਡੀ Noujawan Welfare Society ਦੀ ਟੀਮ ਨੂੰ ਸਾਨੂੰ ਸੂਚਨਾ ਦਿੱਤੀ। 10:30 ਵਜੇ ਦਾ ਟਾਈਮ ਸੀਗਾ, ਅਸੀਂ ਉੱਥੇ ਪਹੁੰਚੇ। ਅਸੀਂ ਉਸ ਲੜਕੀ ਨੂੰ ਲੈ ਕੇ ਤੁਰੰਤ ਸਿਵਲ ਹਸਪਤਾਲ ਲੈ ਕੇ ਗਏ। ਸਿਵਲ ਹਸਪਤਾਲ ਦੇ ਵਿੱਚ ਜਾਣ ਸਾਰ ਹੀ ਉਹਦਾ ਟ੍ਰੀਟਮੈਂਟ ਸ਼ੁਰੂ ਕਰਵਾ ਦਿੱਤਾ ਗਿਆ। ਡਾਕਟਰਸ ਦੀ ਟੀਮ ਨੇ ਬੜੇ ਐਫਰਟਸ ਕੀਤੇ ਉਸ ਨੂੰ ਬਚਾਉਣ ਵਾਸਤੇ। ਉਹਦਾ ਸੀਟੀ ਸਕੈਨ ਤੇ ਐਮਆਰਆਈ ਵੀ ਕਰਵਾਇਆ ਗਿਆ, ਜਿਸ ਦੇ ਕਰਕੇ ਉਹਦੀ ਜਿਹੜੀ ਸਿਰ ਦੀ ਸੱਟ ਸੀਗੀ, ਉਹਦਾ ਕਨਫਰਮ ਹੋ ਗਿਆ ਵੀ ਅੰਦਰ ਜਿਹੜਾ ਹੈਗਾ ਉਹਨੂੰ ਬ੍ਰੇਨ ਦੇ ਵਿੱਚ ਬ੍ਰੇਨ ਹੈਮਰੇਜ ਨਹੀਂ ਹੋਈ, ਉੱਪਰੋਂ ਸੱਟਾਂ ਬਹੁਤ ਵੱਜੀਆਂ ਸੀਗੀਆਂ। ਲੇਕਿਨ ਇਸ ਕੁੜੀ ਨੇ ਕਹਿਰਾਂਦੇ ਹੋਏ ਸਿਰਫ ਇੰਨਾ ਕੁ ਦੱਸ ਪਾਈ ਕਿ ਇਸ ਦਾ ਨਾਮ ਜਿਹੜਾ ਹੈਗਾ ਕਿਰਨ ਹੈ, ਇਸ ਦੇ ਬਾਪ ਦਾ ਨਾਮ ਧਰਮਪਾਲ ਤੇ ਰਹਿਣ ਵਾਲੀ ਇਹ ਸਰਸਾ ਦੀ ਹੈ। ਅਸੀਂ ਇੱਕ ਮੈਸੇਜ ਬਣਾ ਕੇ ਵਾਇਰਲ ਕਰਤਾ। ਤੁਸੀਂ ਲੋਕਾਂ ਨੇ ਇੰਨਾ ਸਹਿਯੋਗ ਕੀਤਾ ਵੀ ਉਸ ਮੈਸੇਜ ਨੂੰ ਤੁਰੰਤ ਜਿਹੜਾ ਹੈਗਾ ਇੰਨਾ ਸ਼ੇਅਰ ਕੀਤਾ, ਇੰਨਾ ਸ਼ੇਅਰ ਕੀਤਾ ਵੀ ਅਰਲੀ ਮਾਰਨਿੰਗ ਅੱਜ ਸਾਨੂੰ ਕਾਲ ਆ ਗਈ ਇਹਨਾਂ ਦੇ ਪੇਰੈਂਟਸ ਦੀ, ਕਿਉਂਕਿ ਅਸੀਂ ਉਹਦਾ ਆਪਦਾ ਨੰਬਰ ਵੀ ਮੈਂਸ਼ਨ ਕੀਤਾ ਹੋਇਆ ਸੀ, ਮੋਬਾਈਲ ਨੰਬਰ। ਇਹਨਾਂ ਦੇ ਪੇਰੈਂਟਸ ਕਹਿੰਦੇ ਵੀ ਸਾਡੀ ਲੜਕੀ ਹੈ। ਅਸੀਂ ਕਿਹਾ ਵੀ ਹਸਪਤਾਲ 'ਚ ਦਾਖਲ ਹੈ ਤੇ ਤੁਸੀਂ ਇੱਥੇ ਆ ਕੇ ਇਸ ਦਾ ਮਤਲਬ ਇਸ ਨੂੰ ਦੇਖ ਸਕਦੇ ਹੋ। ਇਸ ਟਾਈਮ ਇਹਦੀ ਹਾਲਤ ਵੀ ਜਿਹੜੀ ਹੈਗੀ ਹੈ, ਉਹ ਖਤਰੇ ਤੋਂ ਬਾਹਰ ਹੁੰਦੀ ਜਾ ਰਹੀ ਹੈ, ਸਹੀ ਰਿਕਵਰ ਹੁੰਦੀ ਜਾ ਰਹੀ ਹੈ ਰਾਤ ਦੀ ਇਹ। ਉਹਨਾਂ ਦੀ ਫੈਮਿਲੀ ਮੈਂਬਰਾਂ ਤੋਂ ਅਸੀਂ ਪੁੱਛਿਆ ਵੀ ਚੱਕਰ ਕੀ ਹੋ ਗਿਆ ਸੀ? ਕਹਿੰਦੇ ਸਾਨੂੰ ਜ਼ਿਆਦਾ ਨਹੀਂ ਪਤਾ ਵੀ ਕੁੜੀ ਜਿਹੜੇ 10th ਦੇ ਪੇਪਰਾਂ ਦੇ ਵਿੱਚੋਂ ਇਹ ਦੋ ਪੇਪਰਾਂ ਦੇ ਵਿੱਚੋਂ ਰਹਿ ਗਈ ਸੀ। ਉਸ ਤੋਂ ਬਾਅਦ ਇਸਨੇ ਦੁਬਾਰਾ ਪੇਪਰ ਭਰੇ ਸੀਗੇ, ਉਹਦੇ ਵਿੱਚ ਇੱਕ ਪੇਪਰ ਦੇ ਵਿੱਚੋਂ ਫੇਰ ਰਹਿ ਗਈ ਸੀ ਤੇ ਰਿਜ਼ਲਟ ਜਿਹੜਾ ਉਸਦਾ ਆਇਆ ਸੀ ਤਾਂ ਇਹ ਟੈਨਸ਼ਨ ਦੇ ਵਿੱਚ ਸੀ ਕਾਫੀ, ਤੇ ਇਹ ਘਰੋਂ ਦੁਪਹਿਰ ਦੀ ਨਿਕਲ ਗਈ ਸੀ ਤੇ ਦੁਪਹਿਰ ਦੇ ਹੀ ਇਹਦੇ ਘਰ ਦੇ ਉੱਥੇ ਲੱਭੀ ਜਾਂਦੇ ਸੀ ਵੀ ਕਿੱਥੇ, ਕਿਵੇਂ, ਕੀ ਹੋ ਗਿਆ। ਜਿੱਥੇ ਕੁੜੀ ਡਿੱਗੀ ਹੈ, ਉਸ ਤੋਂ ਕੁਝ ਫੁੱਟ ਦੀ ਦੂਰੀ ਦੇ ਉੱਤੇ ਨਹਿਰ ਸੀ। ਜੇ ਕਿਤੇ ਨਹਿਰ ਦੇ ਵਿੱਚ ਡਿੱਗ ਜਾਂਦੀ ਬਾਈ ਚਾਂਸ, ਤਾਂ ਆਪਾਂ ਸਮਝ ਸਕਦੇ ਹੈਗੇ ਵੀ ਇੱਕ ਤਾਂ ਇੰਨੀ ਕਹਿਰ ਦੀ ਠੰਡ ਤੇ ਨਹਿਰ ਦੇ ਵਿੱਚ ਡਿੱਗ ਜਾਂਦੀ, ਤਾਂ ਨਹਿਰ ਦੇ ਵਿੱਚ ਪਾਣੀ ਵੀ ਬਹੁਤ ਸੀਗਾ, ਕੁਝ ਵੀ ਹੋ ਸਕਦਾ ਸੀਗਾ। ਰਾਤ ਨੂੰ ਜਦੋਂ ਇਹ ਪੋਸਟ ਪਈ, ਤੁਸੀਂ ਲੋਕਾਂ ਨੇ ਸ਼ੇਅਰ ਕੀਤੀ, ਸਾਨੂੰ ਬਠਿੰਡੇ ਦੇ ਦੋ ਪ੍ਰਾਈਵੇਟ ਹਸਪਤਾਲਾਂ ਤੋਂ ਫੋਨ ਆ ਗਿਆ ਡਾਕਟਰਾਂ ਦਾ, ਜਿਹੜੇ ਕਹਿੰਦੇ ਵੀ ਜੇ ਸਿਵਲ ਹਸਪਤਾਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਵੇ, ਸਾਡੇ ਹਸਪਤਾਲ ਦੇ ਵਿੱਚ ਤੁਸੀਂ ਇਸ ਲੜਕੀ ਨੂੰ ਲੈ ਕੇ ਆ ਜਿਓ, ਅਸੀਂ ਸਾਰਾ ਟ੍ਰੀਟਮੈਂਟ ਇਹਦਾ ਫ੍ਰੀ ਕਰਾਂਗੇ। ਕਹਿਣ ਦਾ ਮਤਲਬ, ਜਦੋਂ ਕਿਸੇ ਨੇ ਬਚਣਾ ਹੁੰਦਾ ਹੈ ਤਾਂ ਸਾਰੀਆਂ ਸਥਿਤੀਆਂ ਉਹਦੇ ਨਾਲ ਹੁੰਦੀਆਂ। ਕਿੱਡਾ ਵੀ ਮਸਲਾ ਹੋ ਜੇ, ਕਿੱਡੀ ਵੀ ਸੱਟ ਵੱਜ ਜੇ, ਜਦੋਂ ਬਚਾਉਣ ਵਾਲਾ ਰੱਬ ਹੋਵੇ ਤਾਂ ਸਾਰੀਆਂ ਚੀਜ਼ਾਂ ਉਹਦੇ ਵੱਲ ਹੋ ਜਾਂਦੀਆਂ, ਉਸ ਨੂੰ ਬਚਾਉਣ ਵੱਲ ਹੋ ਜਾਂਦੀਆਂ ਹੈਗੀਆਂ। ਕੁੜੀ ਦਾ ਅੱਜ ਸੀਟੀ ਸਕੈਨ, MRI ਕਰਾਉਣ ਤੋਂ ਬਾਅਦ ਇਹਦੇ ਘਰ ਦੇ ਅੱਜ ਸਵੇਰੇ ਇੱਥੇ ਪਹੁੰਚ ਗਏ ਸੀਗੇ ਬਠਿੰਡੇ। ਉਸ ਤੋਂ ਬਾਅਦ ਇਸ ਨੂੰ ਐਂਬੂਲੈਂਸ ਦੇ ਨਾਲ ਹੀ ਜਿਹੜਾ ਹੈਗਾ ਉਹ ਵਾਪਸੀ ਆਪਦੇ ਸਰਸੇ ਲੈ ਗਏ, ਉੱਥੇ ਹਸਪਤਾਲ ਦੇ ਵਿੱਚ ਇੱਕ ਵਾਰ ਦਾਖਲ ਕਰਾ ਰਹੇ ਹੈ। ਇੱਕ ਦੋ ਦਿਨ ਕੁੜੀ ਦਾਖਲ ਰਹੂਗੀ, ਲੇਕਿਨ ਹਾਲਤ ਉਹਦੀ ਜਿਹੜੀ ਹੈ ਉਹ ਖਤਰੇ ਤੋਂ ਬਾਹਰ ਹੋ ਗਈ। ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਕੋਈ ਵੀ ਪੋਸਟ ਆਂਦੀ ਹੈ, ਤੁਸੀਂ ਉਸ ਨੂੰ ਲਾਈਟਲੀ ਨਹੀਂ ਲੈਂਦੇ। ਤੁਸੀਂ ਸਾਡੀ ਸੰਸਥਾ ਦੀ ਪੋਸਟ ਨੂੰ ਉਹਦੀ ਗੰਭੀਰਤਾ ਦੇਖਦੇ ਹੋਏ ਤੁਰੰਤ ਸ਼ੇਅਰ ਕਰਦੇ ਹੋ। ਤੁਹਾਡੇ ਸ਼ੇਅਰ ਦੇ ਨਾਲ ਵੀ ਬਹੁਤ ਵੱਡਾ ਸਾਨੂੰ ਸਾਥ ਮਿਲ ਜਾਂਦਾ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬੇਟਾ, 2 ਮਿੰਟ ਰੁਕ ਜਾ ਬਸ।
ਮਿੱਟੀ ਵੜ ਗਈ ਹੈ ਮੇਰੇ। ਮੈਂ ਤੁਰ ਕੇ ਆਈਏ।
ਅੱਛਾ। ਕਹਿੰਦੀ ਇੱਧਰ ਲਾਈਟ ਦਿਖਾ ਤਾਂ ਤੁਰ ਕੇ ਆ ਗਈ। ਘੰਟਾ ਹੋ ਗਿਆ ਇਹਨੂੰ ਡਿੱਗੇ ਨੂੰ।